ਭੈਣਾਂ ਭੈਣਾਂ ਨੱਚੀਏ, ਆ ਨੀ ਸਨੱਖੀਏ, ਭੈਣਾਂ ਭੈਣਾਂ ਨੱਚੀਏ, ਆ ਨੀ ਸਨੱਖੀਏ, ਭੈਣਾਂ ਭੈਣਾਂ ਨੱਚੀਏ, ਆ ਨੀ ਸਨੱਖੀਏ, ਭੈਣਾਂ ਭੈਣਾਂ ਨੱਚੀਏ। ਠੀਕ।
ਇੱਧਰ ਤੋਤੇ ਬੋਲਦੇ, ਮੇਰਾ ਵੀਰ ਸ਼ਰਾਬੀ ਆਇਆ, ਬਾਬਾ ਕੁੰਡਾ ਖੋਲ ਦੇ। ਮੇਰਾ ਵੀਰ ਸ਼ਰਾਬੀ ਆਇਆ, ਬਾਬਾ ਕੁੰਡਾ ਖੋਲ ਦੇ। ਕਾਲੀ ਚੁੰਨੀ ਦੇ ਸਿਤਾਰੇ, ਸਾਰੇ ਅੰਬਰਾਂ ਦੇ ਤਾਰੇ, ਮਾਰ ਘੋਟ ਨਾ ਜਕਾਰੂ ਪੰਪ ਤਾਰੇ। ਵੇ ਮੈਂ ਵੀ ਜੱਟੀ ਟੱਲੇਵਾਲ ਦੀ, ਮਾਰ ਘੋਟ ਨਾ ਜਕਾਰੂ ਪੰਪ ਤਾਰੇ। ਵੇ ਮੈਂ ਵੀ ਜੱਟੀ ਟੱਲੇਵਾਲ ਦੀ। ਖੱਟੀ ਚੁੰਨੀ ਲੈ ਕੇ ਮੈਂ ਤਾਂ ਧਾਰ ਚੋਣ ਚੱਲੀ ਸੀ, ਖੱਟੀ ਚੁੰਨੀ ਲੈ ਕੇ ਮੈਂ ਤਾਂ ਧਾਰ ਚੋਣ ਚੱਲੀ ਸੀ। ਖੱਟੀ ਚੁੰਨੀ ਨੇ ਮੇਰਾ ਗਲ ਘੁੱਟਤਾ, ਨੀ ਮੈਂ ਕੱਟੇ ਬਾਹਰ ਨੇ ਛੜਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਬਾਹਰ ਨੇ ਛੜਾ ਜੇਠ ਕੁੱਟਿਆ।
ਨੱਚ ਭਾਬੀਏ ਨੀ ਤੈਨੂੰ ਵੀਰੇ ਨੇ ਦੇਖਣਾ, ਨੱਚ ਭਾਬੀਏ ਨੀ ਤੈਨੂੰ ਵੀਰੇ ਨੇ ਦੇਖਣਾ, ਮਨ ਮੇਰਾ ਅੱਜ ਤੂੰ ਕਹਿਣਾ ਭਾਬੀਏ ਨੀ ਰੂਪ ਤੇਰੇ ਤੇ ਸਦਾ ਨੀ ਰਹਿਣਾ, ਭਾਬੀਏ ਨੀ ਰੂਪ ਤੇਰੇ ਤੇ ਸਦਾ ਨੀ ਰਹਿਣਾ, ਭਾਬੀਏ ਨੀ ਰੂਪ ਤੇਰੇ ਤੇ ਸਦਾ ਨੀ ਰਹਿਣਾ।
ਮੇਰਾ ਮਾਹੀਆ ਸੰਗਦਾ ਨੀ, ਟੁੱਟ ਪੈਣਾ ਵਾਲਾ ਨੂੰ ਦਿਲ ਲਾਉਂਦਾ ਨੀ, ਟੁੱਟ ਪੈਣਾ ਵਾਲਾ ਨੂੰ ਦਿਲ ਲਾਉਂਦਾ ਨੀ। ਮਗਰੇ ਮਗਰੇ ਆ ਗਿਆ, ਮੈਂ ਗਈ ਸੀ ਮੇਲੇ, ਚੁੱਟੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ, ਚੁੱਟੂ ਗੋਲ ਗੱਪੇ ਖਾ ਗਿਆ। ਨੀ ਫੇਰ ਕੀ ਹੋਇਆ, ਹੋਣਾ ਕੀ ਸੀ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ। ਹਰੇ ਹਰੇ ਪੱਤੇ, ਹਰੇ ਹਰੇ ਪੱਤਿਆਂ ਦੀ ਚਟਣੀ ਬਣਾਵਾਂਗੇ, ਹਰੇ ਹਰੇ ਪੱਤਿਆਂ ਦੀ ਚਟਣੀ ਬਣਾਵਾਂਗੇ, ਛਾਵੇਂ ਬਹਿ ਕੇ ਖਾਵਾਂਗੇ ਨੀ 26 ਜਨਵਰੀ ਨੂੰ ਕਿੱਕਲੀ ਪਾਵਾਂਗੇ, ਨੀ 26 ਜਨਵਰੀ ਨੂੰ ਕਿੱਕਲੀ ਪਾਵਾਂਗੇ, ਨੀ 26 ਜਨਵਰੀ ਨੂੰ ਕਿੱਕਲੀ। ਮੇਰੇ ਗਾਉ ਤੇ ਸਾਬਾ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।
ਪੈਂਡੇ ਆਇਆ ਮੈਥੋਂ ਖੁਸ਼ੀ।
ਆਂਟੀ ਥੱਲੇ ਬਹਿ ਜਾਓ, ਥੱਲੇ, ਥੱਲੇ।
ਜਾਵੇ ਨੀ ਅੱਜ ਕੱਲ੍ਹ ਆਇਆ ਅਮੜੀ ਜਾਇਆ, ਅਮੜੀ ਦੇ ਜਾਇਓ ਵੇ ਗਲ ਲੱਗ ਮਿਲੀਏ, ਅਮੜੀ ਦੇ ਜਾਇਓ ਵੇ ਗਲ ਲੱਗ ਮਿਲੀਏ। ਆ ਦੋਨੇ ਭੈਣ ਭਰਾ ਮੈਂ ਸਦਕੇ, ਆ ਦੋਨੇ ਭੈਣ ਭਰਾ ਮੈਂ ਸਦਕੇ, ਆ ਦੋਨੇ ਭੈਣ ਭਰਾ।
ਹੋਰ ਗਾਓ।
ਲੰਮਾ ਬੇੜਾ ਚਰਖਾ ਕੱਤਦੀ ਵੀਰਾ ਕਿਤੇ
ਚੱਲ ਚੱਲ, ਰਹਿਣ ਦੋ।
ਲੰਮਾ ਬੇੜਾ ਵੇ ਚਰਖਾ ਕੱਤਦੀ ਵੀਰਾ, ਵੇ ਚਰਖਾ ਕੱਤਦੀ ਵੀਰਾ, ਕਿਤੇ ਮਿਲ ਜੋ ਵੇ ਅੰਮਾ ਜਾਇਓ। ਅੱਜ ਨੀ ਆਉਂਦਾ ਨੀ ਕੱਲ੍ਹ ਨੀ ਆਉਂਦਾ ਭੈਣੇ, ਨੀ ਕੱਲ੍ਹ ਨੀ ਆਉਂਦਾ ਭੈਣੇ, ਪਰਸੋਂ ਆਜੂ ਨੀ ਅੰਮਾ ਜਾਏ। ਚੱਕ ਨੀ ਕੱਲ੍ਹ ਨੀ ਆਉਂਦਾ ਭੈਣੇ, ਨੀ ਕੱਲ੍ਹ ਨੀ ਆਉਂਦਾ ਭੈਣੇ, ਪਰਸੋਂ ਆਜੂ ਨੀ ਅੰਮਾ ਜਾਏ। ਚੱਕ ਦੇ ਚਰਖਾ ਨੀ ਡਾਲਾ ਬੀੜੀ ਭੈਣੇ, ਨੀ ਡਾਲਾ ਬੀੜੀ ਭੈਣੇ, ਗੱਲਾਂ ਕਰੀਏ ਨੀ ਮਾਣੀਆਂ ਆਈਆਂ। ਨਿੱਕਿਆਂ ਹੁੰਦਿਆਂ ਦੇ ਵੇ ਮਾਪੇ ਵਿਸੜੇ ਵੀਰਾ, ਵੇ ਮਾਪੇ ਵਿਸੜੇ ਵੀਰਾ, ਗਲੀਏ ਰੁਲ ਕੇ ਵੇ ਆਪਾਂ ਦੋਨੇ ਰੁਲ ਖੁਲ ਕੇ ਨੀ ਆਪਾਂ ਪਲ ਗਏ ਭੈਣੇ, ਨੀ ਆਪਾਂ ਪਲ ਗਏ ਭੈਣੇ, ਚੇਤੇ ਨਾ ਲਿਆਈਏ ਨੀ ਧਰਮੀ ਮਾਪੇ। ਦੁੱਧ ਰਿੜਕਾਂ ਵੇ ਬਾਬਾ ਚਿੜ ਕੇ ਵੀਰਾ, ਵੇ ਬਾਬਾ ਚਿੜ ਕੇ ਵੀਰਾ, ਚੇਤੇ ਆ ਗਏ ਵੇ ਧਰਮੀ ਮਾਪੇ। ਬਾਬੋ ਤੇਰੀ ਨੂੰ ਪੇਕੇ ਛੱਡਦਾ ਭੈਣੇ, ਨੀ ਪੇਕੇ ਛੱਡਦਾ ਭੈਣੇ, ਤੇਰੇ ਉਤਾਂ ਨੀ ਜਿੰਦ ਵਾਰਾਂ।
ਤੇਰਾ ਵਾਸਤਾ ਵੇ ਕਰਨਾ ਉਜੜੇ ਵੀਰਾ, ਵੇ ਕਰਨਾ ਉਜੜੇ ਵੀਰਾ, ਮੈਨੂੰ ਮਿਲ ਜੀ ਵੇ ਸੌਰੀਆਂ ਕੇ, ਮੈਨੂੰ ਮਿਲ ਜੀ ਵੇ ਸੌਰੀਆਂ ਕੇ।
ਹਾਂਜੀ ਵੀਰੇ, ਤੀਆਂ ਦੀ ਸੱਭਿਆਚਾਰ ਹੈ ਆਪਣਾ, ਤੀਆਂ ਦਾ ਸੱਭਿਆਚਾਰ ਹੈ, ਪੁਰਾਣਾ ਬਹੁਤ ਟਾਈਮ ਤੋਂ ਮਨਾਉਂਦੇ ਆ ਰਹੇ ਸੀਗੇ, ਜਿਹੜਾ ਕਿ ਹੁਣ ਪਿਛਲੇ ਕਾਫੀ ਟਾਈਮ ਤੋਂ ਖਤਮ ਹੋ ਚੁੱਕਿਆ ਸੀਗਾ। ਹੁਣ ਅਸੀਂ ਇਹ 3-4 ਸਾਲਾਂ ਤੋਂ ਫੇਰ ਦੁਬਾਰੇ ਭੈਣਾਂ ਦੇ ਸਹਿਯੋਗ ਨਾਲ ਇਕੱਠੀਆਂ ਹੋ ਕੇ ਤੀਆਂ ਲਾ ਰਹੇ ਹਾਂ। ਤੀਆਂ ਤੀਜ ਦੀਆਂ ਜਿਹਨੂੰ ਕਹਿੰਦੇ ਨੇਗੇ। ਛੋਟੇ ਛੋਟੇ ਬੱਚਿਆਂ ਨੂੰ ਜੋ ਕਿ ਪਤਾ ਲੱਗੇ, ਮੋਬਾਈਲਾਂ ਚੋਂ ਬਾਹਰ ਨਿਕਲ ਤੇ ਇਹਨਾਂ ਨੂੰ ਵੀ ਆਪਦੇ ਸੱਭਿਆਚਾਰ ਬਾਰੇ ਪਤਾ ਲੱਗੇ। ਇਸ ਕਰਕੇ ਅਸੀਂ 15 ਦਿਨ ਤੀਆਂ ਲਾਉਣ ਤੋਂ ਬਾਅਦ ਅੱਜ ਬੱਲੋ ਪਾ ਰਹੇ ਹਾਂਗੇ, 10 ਤਰੀਕ ਨੂੰ, ਜਾਣੀ ਦੀ ਰੱਖੜੀਆਂ ਵਾਲੇ ਦਿਨ ਬੱਲੋ ਪਾ ਰਹੇ ਹਾਂਗੇ। ਤੇ ਇਸ ਕਰਕੇ ਸਾਡੇ ਇਹਨਾਂ ਦੇ ਜਾਣੀ ਪਰਿਵਾਰ ਦੇ ਸਹਿਯੋਗ ਨਾਲ ਤੀਆਂ ਸਮਾਪਤ ਕੀਤੀਆਂ, ਬੱਲੋ ਪਾਈ, ਬਹੁਤ ਆਨੰਦ ਆਇਆ, ਡੀਜੇ ਲਾਏ, ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ ਤੇ ਬਹੁਤ ਭੈਣਾਂ ਦਾ ਸਹਿਯੋਗ ਸੀਗਾ, ਜੋ ਕਿ ਹਨੇਰਾ ਹੋਣ ਕਰਕੇ ਸਾਰੀਆਂ ਚਲੀਆਂ ਵੀ ਗਈਆਂ।
ਅੱਛਾ ਭੈਣੇ, ਲਾਸਟ ਤੇ ਮਤਲਬ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਅੱਜ ਬਹੁਤ ਸਾਰੇ ਪਿੰਡ ਐਸੇ ਨੇ ਜਿੱਥੇ ਤੀਆਂ ਨਹੀਂ ਲੱਗਦੀਆਂ।
ਇਹੀ ਕਹਿਣਾ ਚਾਹਾਂਗੇ ਵੀ ਭੈਣਾਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ, ਤੀਆਂ ਲਾਉਣੀਆਂ ਚਾਹੀਦੀਆਂ ਨੇ, ਜ਼ਰੂਰ ਲਾਉਣੀਆਂ ਚਾਹੀਦੀਆਂ, ਤਾਂ ਕਿ ਸਾਡੇ ਛੋਟੇ ਛੋਟੇ ਬੱਚੇ ਫੋਨਾਂ ਚੋਂ ਬਾਹਰ ਨਿਕਲਣ, ਘੰਟਾ 2 ਘੰਟੇ ਆ ਕੇ ਬਾਹਰ ਦੇਖਣ ਵੀ ਸਾਡਾ ਪੁਰਾਣਾ ਸੱਭਿਆਚਾਰ ਸੀ, ਜੋ ਕਿ ਸਾਡੀਆਂ ਇਹਨਾਂ ਦੀਆਂ ਸਾਨੂੰ ਸਾਡੀ ਸੱਸਾਂ ਤੋਂ, ਸਾਡੀਆਂ ਮਾਵਾਂ ਤੋਂ ਮਿਲਿਆ ਸੀ ਦੇਖਣ ਨੂੰ।
ਵੱਡੀ ਗੱਲ ਭੈਣੇ ਇਹ ਵੀ ਆ, ਬੱਚੇ ਮੋਬਾਈਲਾਂ ਤੋਂ ਰਿਲੈਕਸ ਮਾਈਂਡ ਹੋ ਕੇ ਆਪਣੇ ਚਾਚੀਆਂ ਤਾਈਆਂ ਨੂੰ ਸਾਰਿਆਂ ਨੂੰ ਮਿਲਦੇ ਆ ਨਾ, ਪਤਾ ਲੱਗਦਾ ਜੀ ਸਾਡੇ ਰਿਸ਼ਤੇ ਕੀ ਨੇ, ਚਰਖੇ ਮਧਾਣੀਆਂ ਕੀ ਨੇ, ਹਨਾ, ਸਾਡਾ ਪਿਛੋਕੜ ਕੀ ਆ।
ਹਾਂਜੀ, ਮਿਲਦੇ ਨੇਗੇ। ਹਾਂਜੀ, ਕੀ ਨੇਗੇ ਸੱਭਿਆਚਾਰ, ਜਿਵੇਂ ਕਿ ਚਰਖੇ ਮਧਾਣੀਆਂ, ਇਹਨਾਂ ਨੂੰ ਤਾਂ ਬੱਚੇ ਜਾਣਦੇ ਹੀ ਨਹੀਂ ਹੈਗੇ, ਜੋ ਕਿ ਹੁਣ ਇੱਥੇ ਅਸੀਂ ਇਕੱਠੇ ਹੋਏ ਆ, ਇਹ ਸਾਰਾ ਕੁਝ ਇਕੱਠਾ ਕੀਤਾ ਤਾਂ ਜੋ ਬੱਚੇ ਦੇਖਦੇ ਆ, ਇਹਨਾਂ ਨੂੰ ਪਤਾ ਲੱਗ ਰਿਹਾ ਹੈਗਾ ਵੀ ਇਹ ਕੀ ਚੀਜ਼ ਹੈਗੀ।
ਹਾਂਜੀ।
ਬਾਕੀ ਸਹੁਰਿਆਂ ਤੋਂ ਕੁੜੀਆਂ ਆਉਂਦੀਆਂ ਨੇ, ਆਪਦੇ ਢਿੱਡ ਫੋਲਦੀਆਂ ਨੇ, ਦੁੱਖ ਸੁੱਖ ਕਰਦੀਆਂ ਨੇਗੀਆਂ, ਤੇ ਇਸ ਕਰਕੇ ਤੀਆਂ ਜ਼ਰੂਰ ਲੱਗਣੀਆਂ ਚਾਹੀਦੀਆਂ ਹਰ ਇੱਕ ਪਿੰਡ। ਮੇਰੀ ਹੱਥ ਜੋੜ ਕੇ ਬੇਨਤੀ ਆ ਭੈਣਾਂ ਨੂੰ ਵੀ ਤੀਆਂ ਜ਼ਰੂਰ ਲਾਇਆ ਕਰੋ, ਤਾਂ ਜੋ ਆਪਣਾ ਸੱਭਿਆਚਾਰ ਚੱਲਦਾ ਰਹੇ।
ਇਹਨਾਂ
ਤੇ ਸਾਰਿਆਂ ਦਾ ਧੰਨਵਾਦ ਵੀਰੇ, ਹੱਥ ਜੋੜ ਕੇ।
ਸਾਨੂੰ ਕੋਈ ਆਊਗੇ ਤਾਂ ਖੇਤੀਬਾੜੀ ਵਾਲੇ ਸੰਦ ਵੀ ਦਿਖਾਵਾਂਗੇ ਇੱਥੇ ਲਿਆ ਕੇ ਗਾਹਾਂ ਨੂੰ ਅਗਲੀ ਵਾਰ।
ਗਾਹਾਂ ਨੂੰ ਵੱਧ ਤੋਂ ਵੱਧ।
ਆਂਦਾ ਵੀ ਆਪਣੇ ਮਾਵਾਂ ਭੈਣਾਂ ਇੱਥੇ ਸਾਰੇ ਜਣੇ ਆਉਂਦੇ ਆ, ਸੱਭਿਆਚਾਰ ਸਾਡੇ ਜੋੜੀਏ ਤੇ ਸਾਡੇ ਨਾਲ ਵੀ ਕਹਿੰਦੇ ਬਹੁਤ ਸਾਥ ਦਿੱਤਾ। ਜਿਵੇਂ ਕਿ ਆਪਣੇ ਚਾਚੇ ਤਾਏ ਜਿਹੜੇ ਵੀ ਹੈਗੇ ਆਪਣੇ ਨਾਲ, ਠੀਕ ਆ, ਇਹਨਾਂ ਨੇ ਸਾਰਿਆਂ ਨੇ ਆਪਣਾ ਬਹੁਤ ਬਹੁਤ ਵੱਧ ਚੜ੍ਹ ਕੇ ਸਾਥ ਦਿੱਤਾ। ਇਹਨਾਂ ਸਹਿਯੋਗ ਨਾਲ ਹੀ ਆਪਾਂ ਇਹ ਕੰਮ ਕਰਦੇ ਆ। ਇਕੱਲਾ ਬੰਦਾ ਵੀ ਕਰਨਾ ਔਖਾ ਮੰਨਦਾ ਤੇ ਆਪਣਾ ਸਾਥ ਦਿੰਦੇ ਆ ਸਾਰੇ, ਤੇ ਆਪਾਂ ਇਹ ਕੰਮ ਕਰਦੇ ਆ। ਰੱਬ ਕਰਕੇ ਆਪਾਂ ਇਹ ਦੂਆਂ ਹੋਰ ਵੀ ਵੱਧ ਚੜ੍ਹ ਕੇ ਕਰਾਂਗੇ ਤੇ ਆਪਾਂ ਸੱਭਿਆਚਾਰਕ ਵਧਾਵਾਂਗੇ, ਘਟਾਉਣਾ ਨਹੀਂ। ਆਪਾਂ ਕਹਿੰਦੇ ਵੀ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਜਾਂ ਨੌਲੇਜ ਮਿਲੇ ਇਹਨਾਂ ਨੂੰ ਵੀ ਆਹ ਚੀਜ਼ ਕੀ ਹੁੰਦੀ ਹੈ, ਕੀ ਹੁੰਦੀ ਹੈ, ਤਾਂ ਇਹ ਕਰਕੇ ਆਪਾਂ ਕੰਮ ਪੂਰਾ ਹੋਰ ਤੱਕ ਲੈ ਕੇ ਹਾਂ।
ਸਾਡਾ ਪਿਛੋਕੜ ਕੀ ਹੈ ਪਤਾ ਲੱਗੇ।